ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 3 ਮਾਰਚ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਜਿਵੇਂ ਉਮੀਦ ਹੈ ਮੌਸਮ ਉਸੇ ਤਰ੍ਹਾਂ ਹੀ ਰਹਿਣ ਦੀ ਸੰਭਾਵਨਾ ਹੈ। ਤਕਰੀਬਨ ਰਾਤ ਜਿਹੜੀ ਲੰਘੀ ਹੈ, ਇਹਦੇ ਵਿੱਚ ਹਵਾ ਦਾ ਬਦਲਾਵ ਦੇਖਣ ਨੂੰ ਮਿਲਿਆ। ਹਲਕੇ ਪੂਰੇ ਦਾ ਵਹਾਅ ਪੰਜਾਬ ਦੇ ਕਾਫੀ ਖੇਤਰਾਂ ਦੇ ਵਿੱਚ ਵਾਪਸੀ ਹੋਈ ਹੈ। ਅੱਜ ਟੁੱਟਵੇਂ ਤੌਰ 'ਤੇ ਪੰਜਾਬ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲਣਗੀਆਂ। ਤਕਰੀਬਨ 9-10 ਵਜੇ ਦੇ ਆਸ-ਪਾਸ ਇਹ ਮੀਂਹ ਬਾਰਡਰ ਏਰੀਏ ਨੂੰ ਪ੍ਰਭਾਵਿਤ ਕਰੇਗਾ। ਉਸ ਤੋਂ ਬਾਅਦ ਇਹ ਹੌਲੀ ਹੌਲੀ ਅੱਗੇ ਨੂੰ ਵੱਧਦਾ ਹੋਇਆ ਮਾਝਾ, ਦੁਆਬਾ ਅਤੇ ਮਾਲਵੇ ਦੇ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਮੁੱਖ ਤੌਰ 'ਤੇ ਇਹ ਮੀਂਹ ਦੇ ਵਿੱਚ ਕਾਰਵਾਈਆਂ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ ਅਤੇ ਜਲੰਧਰ ਵਿੱਚ ਰਹਿਣ ਵਾਲੀਆਂ ਨੇ ਜਾਂ ਪੁਆਧ ਖੇਤਰ, ਉਹਦੇ ਵਿੱਚ ਇਹ ਆਪਣੇ ਰੋਪੜ, ਅਨੰਦਪੁਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਲੁਧਿਆਣੇ ਦੇ ਕੁਝ ਕੁ ਇਲਾਕੇ ਅਤੇ ਪਟਿਆਲੇ ਦੇ ਇਲਾਕਿਆਂ ਦੇ ਵਿੱਚ ਮੀਂਹ ਪੈਣ ਦੀ ਸੰਭਾਵਨਾ ਬਣੀ ਹੋਈ ਹੈ। ਇਹ ਸਿਸਟਮ ਜਿਹੜਾ ਜ਼ਿਆਦਾ ਆ ਮਾਝੇ ਅਤੇ ਦੁਆਬੇ ਵਿੱਚ ਲੱਗਣ ਦੀ ਸੰਭਾਵਨਾ ਹੈ, ਪਰ ਮਾਲਵੇ ਵਿੱਚ ਵੀ ਟੁੱਟਵੇਂ ਤੌਰ 'ਤੇ ਮੀਂਹ ਪਵੇਗਾ। ਮਾਲਵੇ ਦੇ ਜ਼ਿਆਦਾਤਰ ਇਲਾਕੇ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗਾ, ਬਰਨਾਲਾ, ਇਹਨਾਂ ਖੇਤਰਾਂ ਦੇ ਵਿੱਚ ਵਧੇਰੇ ਹੋਊਗਾ। ਸੰਗਰੂਰ, ਮਾਨਸਾ, ਇਹਨਾਂ ਵਿੱਚ ਟੁੱਟਵੇਂ ਤੌਰ 'ਤੇ ਮੀਂਹ ਦੀ ਉਮੀਦ ਰਹੇਗੀ। ਇਹ ਸਿਸਟਮ ਦਾ ਪੀਕ ਟਾਈਮ ਅੱਜ ਰਾਤ ਹੋਵੇਗੀ, ਜਿਹਦੇ ਵਿੱਚ ਜ਼ਿਆਦਾ ਇਲਾਕਿਆਂ ਵਿੱਚ ਮੀਂਹ।